ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ living India news ਤੇ ਮੈਂ ਮਨਜਿੰਦਰ ਸਿੰਘ। ਜਿੱਥੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਵੱਖਰੇ ਵੱਖਰੇ ਪ੍ਰਕਾਰ ਦੇ ਜਿੱਥੇ ਸ਼ਰਧਾਲੂਆਂ ਦੇ ਵੱਲੋਂ ਲੰਗਰ ਲਗਾਏ ਜਾ ਰਹੇ ਨੇ, ਉੱਥੇ ਹੀ ਇੱਕ ਵੱਖਰਾ ਇੱਕ ਲੰਗਰ ਦੇਖਣ ਨੂੰ ਮਿਲਿਆ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ। ਬਲਾਰੀਆ ਪਾਰਕ ਵਿੱਚ ਪਹੁੰਚਿਆ। ਇਹ ਲੰਗਰ ਹੀ ਕਹਿ ਸਕਦੇ ਹਾਂ, ਕਿਉਂਕਿ ਜਿੱਥੇ ਕੰਪੀਟੀਸ਼ਨ ਕਰਵਾਏ ਜਾਂਦੇ ਨੇ, ਇੱਕ ਪ੍ਰੇਰਨਾ ਦਿੱਤੀ ਜਾਂਦੀ ਬੱਚਿਆਂ ਨੂੰ, ਕਿਉਂਕਿ ਜੋ ਜੋ ਯੁੱਗ ਜ਼ਮਾਨਾ ਚੇਂਜ ਹੁੰਦਾ ਜਾ ਰਿਹਾ, ਕਹਿ ਸਕਦੇ ਹਾਂ ਕਿ ਜਦੋਂ ਦੇ ਫੋਨ ਆਏ ਨੇ ਤੇ ਜਿਹੜੇ ਕਿ ਲੋਕ ਨੇ ਦੂਰ ਹੁੰਦੇ ਜਾ ਰਹੇ ਨੇ, ਪਰਿਵਾਰਾਂ ਦੇ ਵਿੱਚ ਇੱਕ ਟਾਈਮ ਨਹੀਂ ਮਿਲਦਾ ਪਿਆ, ਉੱਤੋਂ ਗੁਰਸਿੱਖੀ ਜਿਹੜੀ ਆ ਕਿ ਉੱਤੋਂ ਵੀ ਜਿਹੜੇ ਦੂਰ ਹੁੰਦੇ ਜਾ ਰਹੇ ਨੇ। ਪਰ ਇਹ ਕਹਿ ਸਕਦਾ ਕਿ ਇਸ ਸੰਸਥਾ ਦੇ ਵੱਲੋਂ ਇੱਕ ਉਪਰਾਲਾ ਚੁੱਕਿਆ ਗਿਆ ਵਾ ਕਿ ਗੁਰੂ ਸਿੱਖੀ ਨੂੰ ਪ੍ਰਮੋਟ ਕੀਤਾ ਜਾਵੇ, ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਆ ਜਿਹੜੀ ਨਸ਼ੇ ਵੱਲ ਤੁਰੀ ਆ, ਉਹਨਾਂ ਨੂੰ ਇੱਕ ਪ੍ਰੇਰਨਾ ਦਿੱਤੀ ਜਾਵੇ। ਦੂਜੇ ਪਾਸੇ ਵੇਖ ਸਕਦੇ ਹੋ ਕਿ ਹੁਣ ਕੰਪੀਟੀਸ਼ਨ ਜਿਹੜੇ ਚੱਲਦੇ ਨਜ਼ਰ ਆ ਰਹੇ ਤੇ ਨੌਜਵਾਨ ਆਪ ਪੱਗਾਂ ਬੰਨ੍ਹੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜਿਹੜੀ ਸੰਸਥਾ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਵੀ ਇਦਾਂ ਦੇ ਕਈ ਕੈਂਪ ਲਗਾਏ ਜਾਂਦੇ ਨੇ ਪਗੜੀ ਨੂੰ ਲੈ ਕੇ। ਤੇ ਅੱਜ ਵੀ ਜਿਹੜਾ ਕਿ ਇਹ ਜਿਹੜੇ ਕੰਪੀਟੀਸ਼ਨ ਜਿਹੜੇ ਕਰਵਾਏ ਜਾ ਰਹੇ ਨੇ, ਗੱਲਬਾਤ ਕਰਾਂਗੇ ਸੰਸਥਾ ਦੇ ਨਾਲ, ਕਿਉਂਕਿ ਇਹ ਬਹੁਤ ਜ਼ਰੂਰੀ ਹੋ ਗਿਆ ਪੰਜਾਬ ਦੇ ਵਿੱਚ। ਆਹ ਦੇਖ ਸਕਦੇ ਹੋ ਸੋਹਣੇ ਸਰਦਾਰ ਜਿਹੜੇ ਸਜੇ ਹੋਏ ਨੇ, ਉਹ ਪਗੜੀ ਦੇਖੋ ਸਜਾਈ ਹੋਈ ਆ। ਆਹ ਗੁਰੂ ਸਾਹਿਬ ਨੂੰ ਦੀ ਪ੍ਰੇਰਨਾ ਲੈ ਕੇ ਜਿਹੜੇ ਕਿ ਇਦਾਂ ਦੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਹੁਣ ਸੰਸਥਾ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ। ਤੇ ਆਹ ਦੇਖ ਸਕਦੇ ਹੋ ਲਾਈਨ ਸੇ ਜਿਹੜੇ ਕਿ ਕੰਪੀਟੀਸ਼ਨ ਚੱਲ ਰਹੇ ਨੇ, ਕਿਉਂਕਿ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਇਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਨੇ। ਆ ਛੋਟੇ ਛੋਟੇ ਬੱਚੇ ਪਹੁੰਚੇ ਹੋਏ ਨੇ। ਅੱਜ ਦੀ ਜਿਹੜੀ ਅੰਮ੍ਰਿਤਸਰ ਗੁਰੂ ਨਗਰੀ ਦੀ ਅਲੱਗ ਤਸਵੀਰ ਜਿਹੜੀ ਦਿਖਦੀ ਨਜ਼ਰ ਆ ਰਹੀ ਆ। ਤੇ ਦੇਖ ਸਕਦੇ ਹੋ ਕਿ ਦੂਰ ਦਰਾਡੇ ਤੋਂ ਨੌਜਵਾਨ ਪਹੁੰਚੇ ਨੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਨਾਮ ਤੇ ਸੰਸਥਾ ਦਾ ਨਾਮ ਦੱਸੋ।
ਸਰਬਜੀਤ ਸਿੰਘ, ਅਕਾਲ ਪੁਰਖ ਕੀ ਫੌਜ ਤੋਂ ਜੀ।
ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤੇ ਸ਼ੁਰੂਆਤ ਕਿੱਦਾਂ ਹੋਈ ਸੀ ਇਸ ਪਗੜੀਆਂ ਦੀ?
ਇੱਕ ਤੇ ਅਸੀਂ ਹਰ ਐਤਵਾਰ ਜਿਹੜੇ ਬੱਚੇ ਨਾ ਝੱਕਦੇ ਨੇ ਵੀ ਅਸੀਂ ਦਸਤਾਰ ਨਹੀਂ ਬੰਨ੍ਹ ਸਕਦੇ, ਤੇ ਅਸੀਂ ਉਹਨਾਂ ਨੂੰ ਸਿਖਾਉਣ ਵਾਸਤੇ ਅੱਜ ਤੋਂ ਕੋਈ 15 ਸਾਲ ਪਹਿਲਾਂ ਜਸਵਿੰਦਰ ਵੀਰ ਜੀ ਨੇ ਕੀਤਾ ਸੀ ਉਪਰਾਲਾ ਵੀ ਦਸਤਾਰ ਸਵੈਮਾਂ ਲਹਿਰ ਲਹਿਰ ਚਲਾਈ ਜੀ, ਤੇ ਦਸਤਾਰ ਚਲਾਈ ਦਸਤਾਰ ਕਲੀਨਿਕ। ਫਿਰ ਅਸੀਂ ਸ਼ੁਰੂ ਕੀਤੀਆਂ ਕਲੀਨਿਕਾਂ ਘਰ ਘਰ ਜਾ ਕੇ ਵੀ ਤੁਸੀਂ ਆਓ ਤੇ ਤੁਹਾਨੂੰ ਅਸੀਂ ਦਸਤਾਰ ਫ੍ਰੀ ਸਿਖਾਵਾਂਗੇ ਜੀ। ਫਿਰ ਅਸੀਂ ਹੁਣ ਘੱਟੋ ਘੱਟ 19 ਪ੍ਰਕਾਰ ਦੀ ਦਸਤਾਰ ਕੋਈ ਬੰਦਾ ਵੀ ਸਿੱਖਣਾ ਚਾਹੁੰਦਾ ਹੈ, ਅਸੀਂ ਹਰ ਐਤਵਾਰ ਦਰਬਾਰ ਸਾਹਿਬ ਲੰਗਰ ਹਾਲ ਦੇ ਉੱਪਰ ਹਰ ਐਤਵਾਰ ਬੱਚਿਆਂ ਨੂੰ ਇਹ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਬੱਚਿਆਂ ਨੂੰ ਫ੍ਰੀ ਸਿਖਲਾਈ ਕਰਾ ਰਹੇ ਹਾਂ। ਫਿਰ ਸਾਨੂੰ ਲੱਗਾ ਵੀ ਇਹਨਾਂ ਬੱਚਿਆਂ ਦੇ ਆਪਾਂ ਮੁਕਾਬਲੇ ਵੀ ਕਰਾਈਏ ਜੀ। ਤੇ ਸਿੱਖਾਂ ਵਾਸਤੇ ਸਭ ਤੋਂ ਮਹੱਤਵਪੂਰਨ ਦਿਨ ਜੀ ਉਹ ਇਹ ਨੇ।
ਜੀ ਜੀ
ਛੋਟਾ ਸਾਹਿਬਜ਼ਾਦਾ, ਸਭ ਤੋਂ ਛੋਟਾ ਸ਼ਹੀਦ ਬਾਬਾ ਫਤਿਹ ਸਿੰਘ, ਜਿਹਦੀ ਉਮਰ 7 ਸਾਲ ਹੈ, ਉਹ ਨੀਂਹ 'ਚ ਖਲੋ ਕੇ ਵਜ਼ੀਰ ਖਾਨ ਨੂੰ ਚੈਲੰਜ ਕਰਦਾ। ਜਦੋਂ ਤੁਹਾਡੇ ਕੋਲ ਇੱਕ ਓਪਰਚੁਨਿਟੀ ਹੋਵੇ ਨਾ ਬਈ ਜਾਂ ਮੈਂ ਸ਼ਹੀਦ ਹੋ ਜਾਵਾਂ ਤੇ ਜਾਂ ਮੈਂ ਜ਼ਿੰਦਗੀ ਬਚਾ ਜਾਵਾਂ, 7 ਸਾਲ ਦਾ ਬੱਚਾ ਕਹਿੰਦਾ ਵੀ ਮੈਨੂੰ ਸ਼ਹੀਦ ਹੋਣਾ ਮਨਜ਼ੂਰ ਹੈ, ਪਰ ਮੈਂ ਆਪਣਾ ਧਰਮ ਨਹੀਂ ਛੱਡਾਂਗਾ। ਤੇ ਅੱਜ ਨਿੱਕੇ ਨਿੱਕੇ ਲਾਲਚ ਤੁਹਾਡਾ ਧਰਮ ਬਦਲੀ ਕਰਾ ਰਹੇ ਨੇ।
ਤੇ ਉਹ ਬੱਚਾ ਛੋਟਾ ਜਿਹਾ ਉਮਰ ਵੀ ਉਹ ਕਹਿੰਦਾ ਵੀ ਮੈਂ ਤੁਸੀਂ, ਉਹ ਕਹਿੰਦੇ ਤੁਹਾਨੂੰ ਜੀ ਮਹਿਲ ਦੇ ਦਿਆਂਗੇ, ਤੁਹਾਡਾ ਬਹੁਤ ਕੁਝ ਕੀਤਾ ਗਿਆ, ਪਰ ਇੱਕ ਬੱਚਾ 7 ਸਾਲ ਦਾ ਬਾਬਾ ਫਤਿਹ ਸਿੰਘ, ਉਹਨੂੰ ਇਹ ਡਲਾ ਨਹੀਂ ਸਕੇ।
ਲਾਲਚ ਦਿੱਤਾ ਜਾਂਦਾ।
ਤੇ ਸਾਡੇ ਮਨ 'ਚ ਵੀ ਵਿਚਾਰ ਆਇਆ ਵੀ ਅਸੀਂ ਹੁਣ ਲੋਕੀ ਆਪਣੇ ਬੱਚਿਆਂ ਨੂੰ ਬਣਾ ਕੇ ਲੈ ਕੇ ਜਾ ਰਹੇ ਨੇ ਸੈਂਟਾ ਕਲਾਸ, ਸਿੱਖਾਂ ਦੇ ਬੱਚੇ ਆ ਵੀ। ਫਿਰ ਅਸੀਂ ਸੋਚਿਆ ਵੀ ਨਹੀਂ, ਤੁਸੀਂ ਆਪਣੇ ਬੱਚਿਆਂ ਨੂੰ ਬੁਲਾ ਕੇ ਲਿਆਓ, ਬਾਬਾ ਫਤਿਹ ਸਿੰਘ ਬਣਾਓ ਬਾਬਾ।
ਇਹ ਵੱਖਰਾ ਉਪਰਾਲਾ ਕਰਤਾ ਇੱਕ।
ਜੀ। ਸਿੱਖਾਂ ਦੀ ਗੱਲ ਕੀ ਆ, ਤੁਸੀਂ ਲੋਕਾਂ ਨੂੰ ਕਿਉਂ ਕਰਕੇ ਵੀ ਅਸੀਂ ਕੀ ਕਰੀਏ। ਹੁਣ ਅਸੀਂ ਦੇਖੋ ਅੱਜ ਅਸੀਂ ਕਰਾਏ ਆ ਦਸਤਾਰ ਮੁਕਾਬਲੇ, ਘੱਟੋ ਘੱਟ 1000 ਬੱਚਾ ਖਵਾ ਚੁੱਕਾ ਜੀ। ਮੇਰੇ ਕੋਲ ਲਿਸਟਾਂ ਪਈਆਂ ਨੇ। 500 ਬੱਚਾ ਛੋਟਾ ਹੈ ਜਿਹਦੀ ਉਮਰ ਛੋਟੀ ਹੈ ਤੇ 500 ਬੱਚਾ ਵੱਡਾ ਹੈ। 1000 ਬੱਚੇ ਦਾ ਇਹ ਮੁਕਾਬਲਾ ਚੱਲਦਾ ਪਿਆ ਅੱਜ ਹੋ ਰਿਹਾ।
ਇਹ ਲੱਗਦਾ ਕਿ ਬਹੁਤ ਜ਼ਰੂਰੀ ਹੈਗਾ ਸੀ ਕਿਉਂਕਿ ਇਹਦਾ ਕੰਪੀਟੀਸ਼ਨ ਵਿੱਚ ਹੌਸਲਾ ਹੀ ਵੱਧਦਾ ਤੇ ਜਦੋਂ ਉਹਨਾਂ ਨੂੰ ਟਰੋਫੀਆਂ ਵਗੈਰਾ ਮਿਲਦੀਆਂ ਨੇ, ਉਹ ਹੋਰ ਪ੍ਰਮੋਟ ਹੁੰਦੇ ਬੱਚੇ।
ਹਾਂਜੀ ਬਿਲਕੁਲ ਜੀ, ਐਡੀ ਵੱਡੀ ਸਟੇਜ ਹੈ। ਮੇਰੀ ਆਪਣੀ ਬੇਟੀ ਚਲੋ ਪਹਿਲੇ ਬਹੁਤ ਸ਼ਰਮਾਉਂਦੀ ਸੀ, ਮੈਂ ਕਿਹਾ ਬੇਟਾ ਬਸ ਤੂੰ ਕਵਿਤਾ ਪੜ੍ਹ ਲਾ, ਮੈਂ ਜਾ ਕੇ ਬੋਲਣੀ ਹੈ। ਪਾਪਾ ਮਿਲੇਗਾ ਕੀ? ਮੈਂ ਬੇਟਾ ਮਿਲੇ ਨਾ ਮਿਲੇ, ਜਿਹੜਾ ਤੇਰਾ ਝਾਕਾ ਨਾ ਉਹ ਖੁੱਲ ਜਾਏਗਾ, ਤੁਸੀਂ ਜਾਣਾ ਸਟੇਜ ਤੇ ਜਾ ਕੇ ਕਵਿਤਾ ਬੋਲ ਕੇ ਆਉਣੀ ਸਾਹਿਬਜ਼ਾਦਿਆਂ ਦੀ।
ਖੁੱਲ ਜਾਏਗਾ।
ਤੇ ਮੇਰੀ ਮਾਤਾ ਜਾਨਕੀ, ਮੇਰੀ ਬੱਚੀ ਦੀ ਦਾਦੀ ਨੇ ਉਹਨੂੰ ਕਵਿਤਾ ਤਿਆਰ ਕਰਾਈ, ਉਹਨੇ ਅੱਜ ਸਟੇਜ ਤੇ ਬੋਲਦੀ ਹੈ ਜੀ, ਉਹਦਾ ਝਾਕਾ ਖੁੱਲ ਗਿਆ। ਹੁਣ ਆਉਂਦੇ ਸਾਲ ਨੂੰ ਉਹ ਤੋਂ ਵਧੀਆ ਕਵਿਤਾ ਬੋਲੇਗੀ।
ਸਿੰਘ ਸਾਹਿਬ, ਇੱਕ ਚੀਜ਼ ਹੋਰ ਹੈਗੀ ਆ ਕਿ ਅੱਜ ਕੱਲ ਯੁੱਗ ਹੈਗਾ ਵਿਦੇਸ਼ਾਂ ਦਾ।
ਹਾਂਜੀ।
ਲੋਕ ਨੌਜਵਾਨ ਜਹਾਜ਼ਾਂ ਤੇ ਬਹਿੰਦੇ ਆ, ਜਦੋਂ ਵਿਦੇਸ਼ ਦੇ ਏਅਰਪੋਰਟ ਤੇ ਉਤਰਦੇ ਨੇ, ਨਾਲ ਹੀ ਪਗੜੀ ਲਾਹ ਦਿੰਦੇ, ਨਾਲ ਹੀ ਆਪਣੇ ਕੇਸ ਕਟਵਾ ਦਿੰਦੇ। ਇਹ ਕੀ ਹੈਗਾ, ਚੱਲ ਕੀ ਰਿਹਾ ਜੀ?
ਅਸਲ 'ਚ ਸਾਡੇ ਪਰਿਵਾਰਾਂ ਵਿੱਚ ਸਿੱਖੀ ਨਹੀਂ ਰਹੀ ਬਾਬਾ ਜੀ। ਜਿਨ੍ਹਾਂ ਮਹੀਨੇ 6 ਪਹਿਲਾਂ ਨਾ ਮੈਂ ਖਡੂਰ ਸਾਹਿਬ ਜੀ ਇੱਕ ਸੀਗੇ ਸਿੰਘ ਸਾਹਿਬ, ਉਹਨਾਂ ਦਾ ਬੇਟਾ ਨਸ਼ਾ ਕਰਕੇ ਮਰ ਗਿਆ। ਉਹ ਨਾ ਸ਼ਮਸ਼ਾਨ ਘਾਟ 'ਚ ਖਲੋ ਕੇ ਕਹਿ ਰਹੇ ਨੇ ਵੀ ਸਰਕਾਰਾਂ ਕੁਛ ਨਹੀਂ ਕਰਦੀਆਂ ਜੀ, ਮੇਰਾ ਬੱਚਾ ਨਸ਼ਾ ਕਰਕੇ ਮਰ ਗਿਆ। ਤੇ ਮੈਂ ਮਨ 'ਚ ਸੋਚਦਾ ਪਿਆ ਸੀ ਵੀ ਯਾਰ ਤੁਹਾਡੇ ਘਰਾਂ 'ਚ ਸਿੱਖੀ ਹੈ ਨਹੀਂ ਤੇ ਹਰ ਕਸੂਰ ਸਰਕਾਰ ਦਾ, ਕਸੂਰ ਸ਼੍ਰੋਮਣੀ ਕਮੇਟੀ ਦਾ। ਯਾਰ ਉਹ ਸਭ ਸੰਸਥਾਵਾਂ ਕੰਮ ਕਰ ਰਹੀਆਂ ਨੇ, ਤੁਹਾਡੇ ਆਪਣੇ ਘਰ 'ਚ ਸਿੱਖੀ ਹੈ ਨਹੀਂ। ਤੁਹਾਡੇ ਵਿਆਹ ਦੇ ਵਿੱਚ ਸਭ ਤੋਂ ਵੱਧ ਫਿਕਰ ਇਹ ਹੁੰਦਾ ਵੀ ਸ਼ਰਾਬ ਕਿਹੜੀ ਪਿਉਣੀ ਹੈ ਤੇ ਕਿੰਨੀ ਪਿਉਣੀ ਹੈ। ਘਰਾਂ 'ਚ ਲੜਾਈ ਹੋ ਪੈਂਦੀ ਆ। ਹੁਣ ਸਾਡੇ ਘਰ ਨੇ, ਸਾਡੇ ਘਰ 'ਚ ਇਹਦੇ ਬਾਰੇ ਬਹਿਸ ਹੁੰਦੀ ਹੋ ਕਿ ਅਸੀਂ ਸ਼ਰਾਬ ਪੀਉਂਦੇ ਨਹੀਂ, ਨਾ ਅਸੀਂ ਪੀਂਦੇ ਆ। ਮੇਰੇ ਘੱਟੋ ਘੱਟ ਜਿਹੜੀ ਸਾਡੀ ਸੰਸਥਾ ਵਾ ਉਹਦਾ ਮੈਂਬਰ ਆ 500। ਸਾਡੇ ਘਰ 'ਚ ਕੋਈ ਜਾਂ ਮੇਰਾ ਕੋਈ ਦੋਸਤ ਸ਼ਰਾਬ ਪੀਂਦਾ ਹੀ ਨਹੀਂ ਜੀ। ਜਿਹੜਾ ਬੰਦਾ ਬਾਜ਼ਾਰ 'ਚ ਜਾਓ, ਸ਼ਰਾਬ ਵੀ ਮਿਲਦੀ ਹੈ, ਸਮੈਕ ਵੀ ਮਿਲਦੀ ਹੈ, ਚਾਹ ਵੀ ਮਿਲਦੀ ਹੈ। ਮਰਜ਼ੀ ਤੁਹਾਡੀ ਹੈ, ਤੁਸੀਂ ਕੀ ਲੈ ਕੇ ਆਉਣਾ ਜੀ।
ਹਾਂ, ਇਹ ਆਪਣੇ ਤੇ ਡਿਪੈਂਡ ਕਰਦਾ ਜੀ।
ਹਾਂਜੀ, ਤੁਸੀਂ ਆਪਣੇ ਘਰ ਸਿੱਖੀ ਲੈ ਕੇ ਆਓ, ਇਹ ਸਭ ਚੀਜ਼ਾਂ ਦੌੜ ਜਾਣਗੀਆਂ ਜੀ। ਹੁਣ ਤੁਹਾਡੇ ਬੱਚਿਆਂ ਕੋਲ, ਤੁਹਾਡੇ ਕੋਲ ਆਹ ਟਾਈਮ ਨਹੀਂ, ਤੁਸੀਂ ਚੱਤੇ ਪੈਰ ਫੋਨ ਤੇ ਲਾਗੇ ਬਹਿ ਕੇ ਲੱਗੇ ਰਹਿੰਦੇ ਹੋ, ਅਸੀਂ ਕੰਮ 'ਚ ਬੀਜੀ ਆ। ਤੁਸੀਂ ਲੱਖਾਂ ਰੁਪਏ ਕਮਾ ਲਏ ਤੇ ਤੁਹਾਡੇ ਬੱਚੇ ਇੱਕੋ ਸਾਲ 'ਚ 2-2 ਲੱਖ ਦੀ ਸਮੈਕ ਪੀ ਜਾਂਦੇ ਆ। ਪੈਸਿਆਂ ਦੀ ਵੈਲਿਊ ਨਹੀਂ ਹੈਗੀ ਜੇ, ਵੈਲਿਊ ਬੱਚਿਆਂ ਦੀ ਜੇ। ਨਾ ਬੱਚਿਆਂ ਨੂੰ ਬਾਹਰ ਭੇਜੋ, ਬੱਚੇ ਇਕੱਲੇ ਕੀ ਕਰ ਰਹੇ ਨੇ ਕੋਈ ਨਹੀਂ ਜਾਣਦਾ। ਅਸੀਂ ਆਪਣੀ ਇਕੱਲੀ ਧੀ ਨੂੰ ਰਾਤ ਨੂੰ 7 ਵਜੇ ਬਾਅਦ ਬਾਹਰ ਨਹੀਂ ਭੇਜਦੇ, ਐਡੀ ਦੂਰ ਭੇਜ ਦਿੰਦੇ ਆ। ਕੀ ਹੋ ਰਿਹਾ ਮਹਾਰਾਜ ਜਾਣਦਾ ਜੀ।
ਹੁਣ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਗੁਰੂ ਨਗਰੀ ਦੇ ਲੋਕਾਂ ਨੂੰ?
ਸਭ ਤੋਂ ਪਹਿਲੀ ਗੱਲ ਆ ਵੀ ਸਿੱਖੀ ਸਿਧਾਂਤਾਂ 'ਤੇ ਪਹਿਰਾ ਦਿਓ, ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ। ਜਿਵੇਂ ਉਹ ਨਹੀਂ ਹੁੰਦੀ ਕੁੱਕੜੀ, ਉਹ ਖੰਭਾਂ 'ਚ ਲੈ ਲੈਂਦੀ ਆ।
ਹਾਂ, ਬਿਲਕੁਲ।
ਤੇ ਆਪਣੇ ਬੱਚਿਆਂ ਨੂੰ ਟਾਈਮ ਦਿਓ। ਇਹ ਨਹੀਂ ਵੀ ਅਸੀਂ ਆਪਾਂ ਨੂੰ ਧਾਰਮਿਕ ਬਣਾ ਰਹੇ ਆ। ਜਿਹੜਾ ਬੰਦਾ ਧਰਮੀ ਹੋਏਗਾ ਨਾ, ਉਹ 'ਚ ਦਇਆ ਆ ਜਾਏਗੀ। ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ ਨਾ, ਪਹਿਲਾ ਸਿੰਘ ਆਇਆ ਸੀ ਭਾਈ ਦਇਆ ਸਿੰਘ, ਉਸ ਤੋਂ ਬਾਅਦ ਆਇਆ ਸੀ ਧਰਮ ਸਿੰਘ। ਧਰਮ ਬਾਅਦ ਚੋਂ ਆਏਗਾ, ਪਹਿਲੇ ਦਇਆ ਆਏਗੀ। ਜਦੋਂ ਤੱਕ ਦਇਆ ਆ ਗਈ ਤਾਂ ਧਰਮ, ਜਿਹੜਾ ਬੰਦਾ ਧਰਮੀ ਹੋਏਗਾ ਨਾ, ਉਹ ਕਦੀ ਕਿਸੇ ਦਾ ਮਾੜਾ ਨਹੀਂ ਕਰੇਗਾ।
ਇੰਨੇ ਚਿਰ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ, ਤੁਹਾਡੇ ਕੋਲ ਪਰਿਵਾਰ ਪਹੁੰਚਦੇ ਨੇ, ਇਹ ਕਿੱਦਾਂ ਕਿੱਦਾਂ ਦੇ ਪਰਿਵਾਰ ਪਹੁੰਚਦੇ ਆ? ਇੱਕ ਮਨ ਦੇ ਵਿੱਚ ਹੁੰਦਾ ਕਿ ਸਾਡਾ ਬੱਚਾ ਮੋਨਾ ਹੈਗਾ ਤੇ ਇਹਨੂੰ ਪਗੜੀ ਸਿਖਾ ਦਿਓ। ਉਹ ਜਦੋਂ ਪਗੜੀ ਬੰਨਣਾ ਚੱਲੋ ਤਾਂ ਕਿੰਨੀ ਖੁਸ਼ੀ ਮਿਲਦੀ ਮਨ ਨੂੰ ਜੀ?
ਮੈਂ ਨਾ ਜੀ, ਉਹ ਅਸੀਂ ਬਿਆਨ ਨਹੀਂ ਕਰ ਸਕਦੇ ਜੀ। ਸਾਨੂੰ ਨਾ ਘੱਟੋ ਘੱਟ 16 ਸਾਲ ਹੋ ਗਏ ਦਰਬਾਰ ਸਾਹਿਬ ਬੱਚਿਆਂ ਨੂੰ ਦਸਤਾਰ ਸਿਖਾਉਂਦੇ ਆ, ਤੇ ਕਈ ਸਿਆਣੇ ਬੰਦੇ 40 ਸਾਲ ਦੇ, 35 ਸਾਲ ਦੇ, ਉਹ ਵੀ ਹੁੰਦੇ ਆ ਵੀ ਅਸੀਂ ਨਾ ਅੱਜ ਤੱਕ ਜਾਂ ਪਟਕੀ ਬੰਨ੍ਹ ਛੱਡੀ ਤੇ ਜਾਂ ਅਸੀਂ ਨਾ ਪੱਗ ਬੰਨ੍ਹ ਨਹੀਂ ਸਕੇ, ਸਾਨੂੰ ਤੁਸੀਂ ਆਹ ਪੱਗ ਸਿਖਾ ਦਿਓ। ਅਸੀਂ ਕਿਹਾ ਭਾਈ ਸਰ ਦੋ ਐਤਵਾਰ ਆਓ ਤੇ ਤੁਹਾਨੂੰ ਵੀ ਤੁਸੀਂ ਜਿਹੜੀ ਵਿਆਹ ਦੇ 30 ਰੁਪਏ ਪੱਗ ਬੰਨ੍ਹਦੇ ਹੋ, 30 ਰੁਪਏ, 30 ਰੁਪਏ ਖਰਚ ਕੇ ਬੰਨ੍ਹਦੇ ਹੋ, 40 ਖਰਚ ਕੇ ਬੰਨ੍ਹਦੇ ਹੋ, ਤੁਹਾਨੂੰ ਤੁਹਾਡੇ ਜੋਗਾ ਕਰ ਦਿਆਂਗੇ ਜੀ। ਤੁਸੀਂ ਆ ਜਾਓ ਪੱਗ ਲੈ ਕੇ, ਅਸੀਂ ਪੱਗ ਵੀ ਦੇਵਾਂਗੇ। ਅਸੀਂ ਪੱਗ ਵੀ ਦੇਈਦੀ ਆ। ਸਾਡੇ ਕੋਲ ਪੱਗਾਂ ਵਾਧੂ ਢੇਰ ਲੱਗਾ, ਅਸੀਂ ਪੱਗ ਦੇਈਦੀ ਆ, ਪੱਗ ਬੰਨੋ ਜੀ। ਤੇ ਜਦੋਂ ਬੰਦਾ ਨਾ, ਜਦੋਂ ਇੱਕਦਮ ਹੀ ਕਲੀਨ ਸ਼ੇਪ ਬੰਦਾ ਘਰੋਂ ਅਸੀਂ ਉੱਥੋਂ ਸਰੋਪਾ ਬੰਨ੍ਹ ਕੇ ਉੱਥੇ ਪੱਗ ਬੰਨ੍ਹ ਦੀ ਆ, ਉਹ ਆਪਣੇ ਆਪ ਨੂੰ ਨਹੀਂ ਪਛਾਣਦਾ, ਉਹ ਬੜਾ ਖੁਸ਼ ਹੋ ਕੇ ਜਾਂਦਾ ਤੇ ਸਾਡੇ ਮਨ ਨੂੰ ਨਾ ਇੱਕ ਉਹ ਖੁਸ਼ੀ ਮਿਲਦੀ ਆ ਜਿਹਦੇ ਅਲਫਾਜ਼ ਨਹੀਂ ਹੈਗੇ ਜੀ।
ਬਿਲਕੁਲ ਜੀ, ਇਹ ਸੰਸਥਾ ਵੱਲੋਂ ਵੱਖਰਾ ਇੱਕ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਉਹਨਾਂ ਨੂੰ ਲੈ ਕੇ ਕੰਪੀਟੀਸ਼ਨ ਕਰਾਏ ਜਾ ਰਹੇ। ਇਹ ਕੰਪੀਟੀਸ਼ਨ ਬਹੁਤ ਜ਼ਰੂਰੀ ਸਨ, ਕਿਉਂਕਿ ਇਹਨਾਂ ਦੇ ਵਿੱਚ ਇਹਨਾਂ ਦੀ ਹੌਸਲਾ ਅਫਜ਼ਾਈ। ਅੱਜ ਇਸ ਤੋਂ ਪਰਿਵਾਰ ਪਹੁੰਚੇ ਹੋਏ ਨੇ ਤੇ ਪਰਿਵਾਰਾਂ ਨੂੰ ਵੀ ਚਾਅ ਹੁੰਦਾ ਵਾ ਕਿ ਸਾਡੇ ਬੱਚੇ ਪੱਗਾਂ ਬੰਨਣ ਅਤੇ ਗੁਰਸਿੱਖ ਬਣਨ। ਤੇ ਹੁਣ ਪਰਿਵਾਰਾਂ ਦੇ ਨਾਲ ਪਹੁੰਚਿਆ, ਕਿਉਂਕਿ ਕੰਪੀਟੀਸ਼ਨ ਚੱਲ ਰਿਹਾ ਤੇ ਜਿਹੜੇ ਪਰਿਵਾਰ ਪਹੁੰਚੇ ਨੇ। ਕੀ ਨਾਮ ਹੈ ਜੀ?
ਰਣਜੀਤ ਸਿੰਘ।
ਕਿੱਦਾਂ ਲੱਗ ਰਿਹਾ ਕਿ ਅੱਜ ਕੰਪੀਟੀਸ਼ਨ ਬੱਚਿਆਂ ਦਾ ਚੱਲ ਰਿਹਾ, ਸ਼ਹੀਦੀ ਦਿਹਾੜੇ ਵੀ ਚੱਲ ਰਹੇ ਆ ਜੀ?
ਬਹੁਤ ਵਧੀਆ ਲੱਗਦਾ ਪਿਆ ਜੀ। ਮਹਾਰਾਜ ਨੇ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਮਹਾਰਾਜ ਨੇ।
ਲੱਗਦਾ ਕਿ ਜਿਹੜਾ ਅਸੀਂ ਬੱਚਿਆਂ ਨੂੰ ਅੱਧਾ ਅੱਧਾ ਘੰਟਾ, ਘੰਟਾ ਕੁ ਫੋਨ ਦਿੰਦੇ ਆ, ਉਹ ਇੱਧਰਲੀ ਗੁਰਸਿੱਖੀ ਵੱਲ ਜੋੜਿਆ ਜਾਵੇ ਜੀ।
ਇਹ ਬਹੁਤ ਵਧੀਆ ਜੀ, ਇੱਧਰਲੇ ਪਾਸੇ ਜੋੜਨਾ ਚਾਹੀਦਾ ਬੱਚਿਆਂ ਨੂੰ। ਮੋਬਾਈਲਾਂ ਨਾਲ ਤੇ ਬਹੁਤ ਬੱਚੇ ਖਰਾਬ ਹੁੰਦੇ ਪਏ ਆ। ਮੋਬਾਈਲਾਂ ਨੂੰ ਛੱਡਣਾ ਚਾਹੀਦਾ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ ਚਾਹੀਦਾ। ਇੱਦਾਂ ਦੇ ਉਪਰਾਲੇ ਹੋਰ ਇਹਨਾਂ ਨੂੰ ਕਰਨੇ ਚਾਹੀਦੇ ਮਹਾਰਾਜ ਦੇ।
ਇਹ ਲੱਗਦਾ ਕਿ ਜੇ ਇਦਾਂ ਦੇ ਉਪਰਾਲੇ ਹੋਣਗੇ ਜਾਂ ਇਦਾਂ ਦੇ ਲੰਗਰ ਲੱਗਣਗੇ ਤੇ ਬੱਚੇ ਜਿਹੜੇ ਇਸੇ ਲਾਈਨ ਤੇ ਚੱਲਣਗੇ ਜੀ।
ਹਾਂਜੀ, ਲੱਗਦਾ ਜੀ ਬਹੁਤ ਵਧੀਆ। ਹਾਂਜੀ ਜੀ।
ਮੈਮ, ਕੀ ਨਾਮ ਹੈ ਜੀ?
ਕਵਲਜੀਤ ਕੌਰ।
ਕੀ ਕਹਿਣਾ ਚਾਹੋਗੇ ਜਿਹੜਾ ਇਦਾਂ ਦਾ ਉਪਰਾਲਾ ਕੀਤਾ ਗਿਆ ਗੁਰਸਿੱਖ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ ਸਾਨੂੰ ਵੇਖ ਕੇ ਜੀ, ਪਰ ਬੱਚੇ ਚੰਗੇ ਪਾਸੇ ਗੁਰਸਿੱਖੀ ਜੀਵਨ ਦੇ ਨਾਲ ਜੁੜ ਰਹੇ ਨੇ ਤੇ ਸਾਨੂੰ ਵੇਖ ਕੇ ਬਹੁਤ ਖੁਸ਼ੀ ਹੁੰਦੀ ਬੱਚਿਆਂ ਵੱਲ ਵੇਖ ਕੇ।
ਤੁਸੀਂ ਬੱਚੇ ਨੂੰ ਲੈ ਕੇ ਆਏ ਹੋ?
ਹਾਂਜੀ, ਸਾਡੇ ਦੋ ਬੱਚੇ ਆਏ ਨੇ।
ਇਹ ਕਿੱਦਾਂ ਲੱਗਦਾ ਜਦੋਂ ਬੱਚਾ ਪਗੜੀ ਬੰਨੀ ਹੁੰਦੀ ਆ, ਸੋਹਣਾ ਸਰਦਾਰ ਲੱਗਦਾ ਜੀ?
ਬਹੁਤ ਵਧੀਆ ਲੱਗਦਾ, ਛੋਟੇ ਸਾਹਿਬਜ਼ਾਦਿਆਂ ਦੀ ਝਲਕ ਆਉਂਦੀ ਹੈ, ਬਹੁਤ ਅੱਛੇ ਬੱਚੇ ਲੱਗਦੇ ਨੇ, ਦੇਖ ਕੇ ਮਨ ਨੂੰ ਬਹੁਤ ਹੀ ਪ੍ਰਸੰਨਤਾ ਹੁੰਦੀ ਹੈ।
ਬਿਲਕੁਲ ਜੀ, ਆਹ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਵੀ ਬੈਠੇ ਹੋਏ ਨੇ ਪਗੜੀਆਂ ਬੰਨ੍ਹ ਕੇ, ਪਰ ਜਿਹੜੇ ਅੱਜ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਉਹਨਾਂ ਨੂੰ ਵੇਖਦਿਆਂ ਹੋਇਆਂ ਇਹਨਾਂ ਸੰਸਥਾ ਦੇ ਵੱਲੋਂ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ, ਕਿਉਂਕਿ ਲੰਗਰ ਜਗ੍ਹਾ ਜਗ੍ਹਾ ਉੱਪਰ ਲੱਗੇ ਹੋਏ ਨੇ, ਪਰ ਇਹ ਸੰਸਥਾ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਜਾ ਰਿਹਾ।
ਇਹ ਪਗੜੀ ਨੂੰ ਲੈ ਕੇ ਤੇ ਉਸੇ ਸਰਦਾਰ ਨੂੰ ਲੈ ਕੇ ਜਿਹੜਾ ਕਿ ਕੰਪੀਟੀਸ਼ਨ ਕਰਵਾਇਆ ਜਾਏ, ਕਿਉਂਕਿ ਇਹਨਾਂ ਕੰਪੀਟੀਸ਼ਨਾਂ ਦੇ ਵਿੱਚ ਬੱਚਿਆਂ ਦੀ ਹੌਸਲਾ ਅਫਜ਼ਾਈ ਵਧਦੀ ਆ। ਜਦੋਂ ਉਹਨਾਂ ਨੂੰ ਕੋਈ ਇਨਾਮ ਮਿਲਦਾ ਵਾ ਤੇ ਉਹ ਹੋਰ ਜਿਹੜਾ ਉਹਨਾਂ ਦਾ ਹੌਸਲਾ ਵੱਧਦਾ ਨਜ਼ਰ ਆ ਰਿਹਾ ਤੇ ਇੱਥੇ ਪਰਿਵਾਰਾਂ ਦੇ ਚਿਹਰਿਆਂ ਤੇ ਵੀ ਖੁਸ਼ੀ ਦੀ ਲਹਿਰ ਦਿਖਦੀ ਨਜ਼ਰ ਆ ਰਹੀ ਆ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar.